ਬਰਸਾਤ ਤੋਂ ਪਹਿਲਾਂ ਹੀ ਸਮਰਾਲਾ ਦੇ ਸੀਵਰੇਜ ਦੀ ਪੋਲ ਖੁੱਲ ਚੁੱਕੀ ਹੈ। ਲੋਕਾਂ ਦੇ ਘਰਾਂ ਅੱਗੇ ਗੰਦੇ ਪਾਣੀ ਕਾਰਨ ਲੋਕ ਜੋ ਨੇ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜ਼ਬੂਰ ਨੇ। ਦੱਸ ਦਈਏ, ਸਮਰਾਲਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਹਾਲ ਹੋ ਚੁੱਕਾ ਹੈ। ਸਮਰਾਲਾ ਦੇ ਲੋਕ ਗਲੀਆਂ ਦੇ ਵਿੱਚ ਖੜੇ ਗੰਦੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਨੇ, ਜਿਸ ਦੇ ਚੱਲਦਿਆਂ ਲੋਕਾਂ ਦਾ ਕਹਿਣਾ ਹੈ ਕਿ ਸਮਰਾਲੇ ਦਾ ਸੀਵਰੇਜ ਸਿਸਟਮ ਬੁਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਪਿਛਲੇ 15 ਦਿਨਾਂ ਤੋਂ ਬਰਸਾਤ ਨਹੀਂ ਹੋਈ, ਇਸ ਦੇ ਬਾਵਜੂਦ ਗਲੀ ਵਿੱਚ ਗੰਦਾ ਪਾਣੀ ਖੜਾ ਹੈ, ਜਿਸ ਦੇ ਨਾਲ ਉਹਨਾਂ ਨੂੰ ਘਰਾਂ ਵਿੱਚੋਂ ਨਿਕਲਣਾ ਵੀ ਮੁਸ਼ਕਿਲ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਛੋਟੇ-ਛੋਟੇ ਬੱਚਿਆਂ ਨੂੰ ਸਕੂਲ ਜਾਣ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਪ੍ਰੋਬਲਮ ਆ ਰਹੀ ਹੈ ਸਾਨੂੰ 3-4 ਸਾਲ ਤੋਂ ਲਗਾਤਾਰ ਮੁਸ਼ਕਲ ਆ ਰਹੀ ਆ। ਟੋਭਾ ਪਿੱਛੇ ਚੱਲਦਾ ਪਿਆ ਸੀ, ਉਹਨੂੰ ਬੰਦ ਕਰਕੇ ਆ ਨਵਾਂ ਟੋਭਾ। ਇਹ ਟੋਭਾ ਨਹੀਂ ਟੋਭੜੀ ਸੀ, ਕੁਛ ਨਹੀਂ। ਇੱਥੇ ਕੁੜੀਆਂ ਬੁੜੀਆਂ ਵਿਚਾਰੀਆਂ ਪਾਥੀਆਂ ਪੱਥਦੀਆਂ ਸੀ ਤੇ ਕੂੜਾ ਕੋਈ ਵੀ ਨਹੀਂ ਤੇ ਸੁੱਟਦਾ ਤੇ ਇਹ ਸਾਰਾ ਜਿੱਦ ਨਾਲ ਪਾਣੀ ਇੱਧਰ ਨੂੰ ਕੱਢ ਕੇ ਰੱਖ ਦਿੱਤਾ ਹੋਇਆ। ਤੇ ਕਹਿਣ ਦਾ ਭਾਵ 4 ਸਾਲ ਹੋ ਗਏ, 3 ਸਾਲ 4 ਸਾਲ ਤਾਂ ਮੈਨੂੰ ਹੋ ਗਏ ਦੇਖਦੇ ਨੂੰ। ਮੈਂ ਕੋਲੇ ਰਹਿਣਾ, ਪਿਛਲੇ ਪਾਸੇ ਪਾਣੀ ਦੇ ਵਿੱਚ ਮੈਂ ਹੀ ਬੈਠਾ ਤੇ ਕੋਈ ਨਹੀਂ ਸੁਣਦਾ ਪਿਆ। ਮੈਂ ਜਗਤਾਰ ਸਿੰਘ MLA ਨੂੰ ਵੀ ਬੇਨਤੀ ਕਰ ਲਈ ਆ, ਪਰ ਉਹਨੇ ਕੋਈ ਨਹੀਂ, ਉਹ ਕਹਿੰਦਾ ਮੈਂ ਤਾਂ ਪੈਸੇ ਭਰਾਤੇ ਹੋਏ ਨੇ, ਕਮੇਟੀ ਦੇ ਵਿੱਚ ਪੈਸੇ ਦੇ ਦਿੱਤੇ ਹੋਏ ਨੇ। ਤੇ ਉਹ ਕਿਸ ਕਮੇਟੀ 'ਚ ਜਾਂਦੇ ਆ, ਕਮੇਟੀ ਵਾਲੇ ਕਹਿੰਦੇ ਸਾਡੇ ਕੋਲ ਬੰਦੇ ਹੀ ਹੈ ਨਹੀਂ। ਤੇ ਜੇ ਉਹ ਪਰੇ ਨਾਲਾ ਪੱਟਿਆ ਪਿਆ, ਇੱਕ ਸੀਵਰ ਪੱਟਿਆ ਪਿਆ, ਉਹਨੂੰ ਵਾਰ-ਵਾਰ ਉਹ ਮੁੰਡਾ ਵੀ ਨਾਲ ਮੈਂ ਇਹਨਾਂ ਦੇ ਜਾਂਦਾ ਹੈਗਾ ਤੇ ਉਹ ਕਹਿੰਦੇ ਨੇ ਸਾਡੇ ਕੋਲ ਬੰਦਾ ਹੀ ਹੈ ਨਹੀਂ, ਠੇਕੇਦਾਰ ਹੀ ਹੈ ਨਹੀਂ, ਜਾਂ ਠੇਕੇਦਾਰ ਆਊਗਾ ਜਾਂ ਲਵਾ ਦਾਂਗੇ। ਆਹ ਤੇ ਇੱਥੇ ਦੇ ਬਣੇ ਹੋਏ ਨੇ ਇਹ ਸਮਰਾਲਾ, ਜਾਂ ਤਾਂ ਇੱਥੇ ਬੰਬ ਸਿੱਟ ਦੇਣ ਤੇ ਤਾਂ ਹੀ ਹੱਲ ਹੋ ਸਕਣਾ ਇੱਥੇ, ਤੇ ਇਹ ਇਹਨਾਂ ਕੱਲਿਆਂ ਕੱਲਿਆਂ ਨੂੰ ਨਾ ਮਾਰਨ ਲੱਗਣ।
ਇਹ ਜਿਹੜੀ ਹੌਦੀ ਤੁਸੀਂ ਕਹਿ ਰਹੇ ਹੋ, ਕਿੰਨੀ ਕੁ ਡੂੰਘੀ ਆ?
ਇਹ ਹੌਦੀ ਡੂੰਘੀ ਆ ਜਿਹੜੀ, ਇਹ ਸੀਵਰ ਪਾਇਆ ਹੋਇਆ ਇਹ।
ਨਗਰ ਨਿਗਮ ਦੇ ਅਧਿਕਾਰੀ ਨੂੰ ਕਿਸੇ ਨੂੰ ਮਿਲੇ ਹੋ ਤੁਸੀਂ?
ਨਗਰ ਨਿਗਮ ਦੇ ਅਧਿਕਾਰੀਆਂ ਨੂੰ ਮੈਂ ਖੁਦ ਉਹਨਾਂ ਨੂੰ ਜਾ ਕੇ ਕਹਿੰਦਾ ਪਿਆ, ਉਹ ਕਹਿੰਦੇ ਜੀ ਸਾਡੇ ਕੋਲ ਮਸ਼ੀਨਰੀ ਵੀ ਹੈ ਨਹੀਂ ਸਾਡੇ ਕੋਲ, ਇਹਨਾਂ ਕੋਲ ਤਾਂ ਮਸ਼ੀਨਰੀ ਮਾਛੀਵਾੜੇ ਤੇ ਆਉਂਦੀ ਆ। ਉਹ ਮਾਛੀਵਾੜੇ ਮਸ਼ੀਨਰੀ ਖੜੀ ਆ, ਉਹਨਾਂ ਦੇ ਦੁਆਲੇ ਹੁੰਨਾ ਵੀ ਭਾਈ ਦੱਸੋ ਕੀ ਗੱਲ ਬਣਦੀ ਆ, ਤੁਸੀਂ ਇਹ ਕਰਦੇ ਕਿਉਂ ਨਹੀਂ? ਇਹ ਕਹਿੰਦੇ ਜੀ ਮਸ਼ੀਨਰੀ ਅਸੀਂ ਤਾਂ ਬਾਰ-ਬਾਰ ਸਾਨੂੰ ਸੁਨੇਹਾ ਚਲੇ ਜਾਂਦਾ, ਮਸ਼ੀਨਰੀ ਮਾਛੀਵਾੜੇ ਤੋਂ ਲੈ ਕੇ ਆਉਂਦੇ ਨੇ। ਕੀ ਇਹਨਾਂ ਕੋਲ ਮਸ਼ੀਨਰੀ ਵੀ ਹੈ ਨਹੀਂ? ਕੀ ਪੈਸਾ ਵੀ ਹੈ ਨਹੀਂ? ਜਾਂ ਜਗਤਾਰ ਸਿੰਘ ਕਹਿ ਰਿਹਾ, MLA ਸਾਹਿਬ ਕਹਿ ਰਹੇ ਨੇ ਵੀ ਮੈਂ ਪੈਸੇ ਦੇ ਦਿੱਤੇ ਨੇ, ਤੇ ਉਹ ਪੈਸਾ ਗਿਆ ਕਿੱਥੇ? ਕੀ ਆ ਸਾਡਾ ਹੀ ਏਰੀਆ ਦੀਂਦਾ ਇਹਨਾਂ ਨੂੰ, ਰਸਤਾ ਦਿਸਦਾ? ਹੁਣ ਕੋਈ ਹੱਲ ਨਹੀਂ ਹੋ ਰਿਹਾ, ਕੋਈ ਇਹਦੀ ਗੱਲ ਨਹੀਂ ਸੁਣਦਾ। ਰਾਤੀ ਇੱਥੇ ਮੈਂ ਕੋਲ ਖੜਾ ਸੀ, ਇੱਥੇ ਮੈਂ ਲੰਘਦਾ ਪਿਆ ਸੀ, ਇੱਕ ਮੋਟਰਸਾਈਕਲ ਵਾਲਾ ਅੱਤੇ ਲੱਗ ਕੇ ਵਿੱਚ ਹੀ ਗਿਰ ਪਿਆ। ਨਾ ਇੱਥੇ ਲੰਘਣ ਦੀ ਜਗ੍ਹਾ, ਨਾ ਲੈਣ ਦੇਣ। ਦੱਸੋ ਬੱਚਿਆਂ ਨੂੰ ਲੈ ਕੇ ਕਿੱਧਰ ਜਾਈਏ?
ਮੇਰਾ ਜਬ ਮਕਾਨ ਬਣਿਆ ਸੀਗਾ ਤਾਂ ਪਾਣੀ ਨਹੀਂ ਆਂਦਾ ਸੀਗਾ। ਜਬ ਤੇ ਮਕਾਨ ਮੇਰਾ ਬਣ ਗਿਆ, ਗਲੀ ਬਣੀ, ਤਬ ਤੇ ਮਕਾਨ ਪਾਣੀ ਛੱਡੇ, ਪਹਿਲੇ ਪਾਣੀ ਨਹੀਂ ਆਂਦਾ ਸੀਗਾ। ਹੁਣ
ਇਹ ਪਾਣੀ ਖੜੇ ਨੂੰ ਕਿੰਨਾ ਟਾਈਮ ਹੋ ਗਿਆ? ਤੇ
4 ਸਾਲ ਹੋ ਗਏ, ਹਰ ਸਾਲ ਫੋਟੋ ਲੈ ਕੇ ਜਾਂਦੇ।
ਕੀ ਕਹਿੰਦੇ ਨੇ ਹੁਣ ਕਿਸੇ?
ਕਹਿੰਦੇ ਕੋਈ ਨਹੀਂ, ਹੱਲ ਹੋ ਜਾਊਗਾ। ਜਿਹੜੇ ਗਟਰ ਜਾਮ ਹੋ ਜਾਂਦੇ, ਉਹਨੂੰ ਜਮਾਦਾਰ ਬੁਲਾਓ, ਉਹ ਆਂਦੇ, ਪੈਸਾ ਲੈ ਕੇ ਚਲੇ ਜਾਂਦੇ, ਸਾਫ਼ ਵੀ ਨਹੀਂ ਕਰਦੇ ਚੰਗੀ ਤਰ੍ਹਾਂ, ਗਟਰ ਜਾਮ ਹੋ ਜਾਂਦੇ।
ਤੇ ਪਹਿਲਾਂ ਬੜਾ ਵਧੀਆ ਸੀਗਾ, ਪਰ ਹੁਣ ਪੋਜੀਸ਼ਨ ਆ ਮਹੀਨੇ ਤੋਂ ਦੇਖਣ ਵਾਸਤੇ ਆਈ ਆ। ਇਹ ਅਸੀਂ ਨਰਕ ਲਈ ਜੀਵਨ ਜ਼ਿੰਦਗੀ ਬਤੀਤ ਕਰ ਰਹੇ ਹਾਂ। ਪਾਣੀ ਖੜਾ ਹੈ। ਬਹੁਤ ਵਾਰੀ ਆ ਕੇ ਨਗਰ ਕੌਂਸਲ ਦੇ ਵਿੱਚ ਬੇਨਤੀਆਂ ਵੀ ਕਰੀਆਂ ਨੇ, ਲਿਖਤੀ ਵੀ ਬੇਨਤੀ ਕਰੀ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜਾ ਵੀ ਇੱਥੇ ਸਫਾਈ ਕਰਮਚਾਰੀ ਆਉਂਦਾ, ਉਹ ਟੈਂਪਰੇਰੀ ਸਿੱਧੀ ਗਲੀ ਦੇ ਵਿੱਚ ਝਾੜੂ ਮਾਰ ਕੇ ਇਹ ਬ੍ਰਾਂਚ ਗਲੀ ਨੂੰ ਨਿਗਲੈਕਟ ਕਰ ਦਿੰਦਾ। ਇਹ ਜਿਹੜਾ ਹੁਣ ਇੰਨਾ ਪਾਣੀ ਖੜਾ, ਬਹੁਤ ਬਿਮਾਰੀਆਂ ਫੈਲਣ ਦਾ ਡਰ ਹੈ। ਇੱਕ ਵਾਰੀ ਹਸਪੀਟਲ ਤੋਂ ਆਏ ਸੀਗੇ, ਸਾਡੇ ਗਮਲੇ ਵੀ ਚੈੱਕ ਕਰਕੇ ਗਏ ਉਹਨਾਂ ਨੇ ਮੁਲਾਜ਼ਮ ਵੀ ਤੁਹਾਡੇ ਪਾਣੀ ਤਾਂ ਨਹੀਂ ਖੜਾ ਕਿਤੇ, ਕਿਤੇ ਡੇਂਗੂ ਨਾ ਹੋ ਜਾਵੇ। ਪਰ ਹੁਣ ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਹੁਣ ਡੇਂਗੂ ਕਿੱਥੇ ਗਿਆ? ਇਹ ਡੇਂਗੂ ਹੀ ਨਹੀਂ ਇੱਥੇ ਹੋਏਗਾ, ਬਲਕਿ ਮੱਖੀਆਂ, ਮੱਛਰ, ਵਾਇਰਲ ਜੌਂਡਸ ਆਦਿ ਨੂੰ ਵੀ ਸਾਡੇ ਸਿਹਤਾਂ ਪ੍ਰਭਾਵਿਤ ਹੋ ਰਹੀਆਂ ਨੇ। ਸਾਡੀ ਸੁਣਵਾਈ ਕਰਵਾਈ ਜਾਵੇ ਜੀ।
ਕਿੰਨੀ ਕੁ ਦੇਰ ਤੋਂ ਆ ਜਿਹੜੀ ਪ੍ਰੋਬਲਮ ਆ, ਕਿਸੇ ਉੱਚ ਅਧਿਕਾਰੀ ਨੂੰ ਨਹੀਂ ਮਿਲੇ?
ਉੱਚ ਅਧਿਕਾਰੀ ਨੂੰ ਸਰ ਅਸੀਂ ਮਿਲੇ ਹਾਂ ਨਗਰ ਕੌਂਸਲ ਦੇ ਵਿੱਚ ਜਿਹੜਾ ਸੈਂਟਰੀ ਇੰਸਟ੍ਰਕਟਰ ਹੈ ਸਤਨਾਮ ਸਿੰਘ ਜੀ, ਮੈਂ ਤੇ ਉਹਨੂੰ ਵੀ ਜਾ ਕੇ ਬੇਨਤੀ ਕਰੀ ਸੀ ਤੇ ਵਾਰ-ਵਾਰ ਫੋਨ ਵੀ ਕਰੇ ਨੇ ਤੇ ਕੋਈ ਗੱਲ ਨਹੀਂ ਬਣਦੀ ਹੈਗੀ। ਅਖੀਰ ਉਹਨਾਂ ਨੇ ਫੋਨ ਚੱਕਣਾ ਹੀ ਬੰਦ ਕਰ ਦਿੱਤਾ। ਹਾਂ, ਇੱਕ ਵਾਰੀ ਟੈਂਕਰ ਜ਼ਰੂਰ ਭਰ ਕੇ ਲੈ ਕੇ ਗਏ ਸੀਗੇ, ਉਹ ਟੈਂਕਰ ਨਾਲ ਇਸ ਗਲੀ ਦੇ ਵਿੱਚ ਪਾਣੀ ਦਾ ਕੀ ਨਿਕਾਸੀ ਹੋਣੀ ਆ? ਪੋਜੀਸ਼ਨ ਜਿਉਂ ਦੀ ਤਿਉਂ ਹੀ ਹੈ।
ਜੇ ਗੱਲ ਕਰੀਏ, ਜੇ ਬਰਸਾਤਾਂ ਸ਼ੁਰੂ ਹੋਣੀਆਂ ਨੇ, ਪਹਿਲਾਂ ਹੀ ਇਹ ਹਾਲਾਤ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਇਹ ਚਾਹੁੰਦੇ ਹਾਂ ਜੀ, ਅਜੇ ਤਾਂ ਬਰਸਾਤ ਕੁਦਰਤੀ ਮਿਹਰ ਕਰਕੇ ਪਈਓ ਨਹੀਂ ਹੈਗੀ। ਪਹਿਲੀ ਤੇ ਜੂਨ ਜੁਲਾਈ ਤੋਂ ਬਾਅਦ ਬਰਸਾਤ ਨਹੀਂ ਹੋਈ। ਜੇ ਬਰਸਾਤ ਹੋ ਜਾਂਦਾ ਤੇ ਸਾਡਾ ਕੀ ਹਾਲ ਹੁੰਦਾ? ਤੇ ਹੋ ਸਕਦਾ ਸਮਰਾਲੇ ਇਲਾਕੇ ਦੇ ਸਾਡੀ ਕਲੋਨੀ ਦੇ ਤਰਸ ਕਰਿਆ ਹੋਵੇ ਉਸ ਪ੍ਰਮਾਤਮਾ ਨੇ ਵੀ ਅਜੇ ਬਰਸਾਤ ਨਹੀਂ ਪਾਈ, ਬਰਸਾਤ ਤੋਂ ਬਿਨਾਂ ਹੀ ਸਾਡਾ ਇਹ ਹਾਲ ਹੈ ਤੇ ਬਰਸਾਤ ਦੇ ਵਿੱਚ ਕੀ ਬਣੇਗਾ ਜੀ?
ਪ੍ਰੋਬਲਮ ਇਹ ਆ ਰਹੀ ਹੈ ਕਿ ਨਾਲੀਆਂ ਬਹੁਤ ਭਰੀਆਂ ਹੋਈਆਂ ਨੇ ਤੇ ਇਹ ਬਿਲਕੁਲ ਵੀ ਇੱਥੇ ਜੋ ਵੀ ਝਾੜੂ ਮਾਰਦੇ ਆ, ਕੋਈ ਵੀ ਨਾ ਤਾਂ ਕੋਈ ਝਾੜੂ ਮਾਰਨ ਆਉਂਦਾ ਹੈ ਤੇ ਨਾ ਹੀ ਨਾਲੀਆਂ ਵਿੱਚ ਕੂੜਾ ਕੱਢਦੇ ਨੇ, ਨਾ ਹੀ ਇੱਥੇ ਗਟਰ ਸੀਵਰੇਜ ਚੱਲ ਰਹੀ ਹੈ। ਇੰਨਾ ਬੁਰਾ ਹਾਲ ਹੈ ਕਿ ਜਦੋਂ ਸਵੇਰੇ ਬੱਚਿਆਂ ਨੂੰ ਬੱਸ ਚੜਾਉਣਾ, ਕਿੱਥੋਂ ਚੜਾਇਆ ਜਾਵੇ? ਪਾਣੀ ਇੰਨਾ ਜ਼ਿਆਦਾ ਹੈ, ਮੱਛਰ ਇੰਨਾ ਜ਼ਿਆਦਾ ਹੈ, ਬੱਚੇ ਬਾਹਰ ਵੀ ਨਿਕਲ ਸਕਦੇ, ਅਸੀਂ ਕਿੱਥੋਂ ਲੰਘਾਂਗੇ, ਕਿੱਥੋਂ ਲੈ ਕੇ ਜਾਵਾਂਗੇ ਬੱਚਿਆਂ ਨੂੰ? ਬਹੁਤ ਮੁਸ਼ਕਲ ਹੋਈ ਪਈ ਆ। ਜੇ ਉਹਨਾਂ ਨੂੰ ਜਾ ਕੇ ਕਹਿੰਦੇ ਵੀ ਆ, ਇੱਥੇ ਗਟਰ ਵਾਲਾ ਆਏ ਸੀਗੇ, ਉਹਨਾਂ ਨੂੰ ਕਿਹਾ ਪੰਪ ਨਾਲ ਪਾਣੀ ਕੱਢ ਕੇ ਲੈ ਜਾਓ, ਉਹਨਾਂ ਨੇ ਸਾਡੀ ਸੁਣੀ ਨਹੀਂ। ਉਹ ਪਰਲੀ ਗਲੀ ਵਿੱਚੋਂ ਕੱਢ ਕੇ ਚਲੇ ਗਏ, ਇੱਥੋਂ ਕੋਈ ਨਹੀਂ ਕਿਸੇ ਨੇ ਕੱਢਿਆ ਹੈਗਾ। ਤੇ ਕੋਈ ਸੁਣਵਾਈ ਕੀਤੀ ਜਾਵੇ ਇੱਥੋਂ। ਮੱਛਰ ਇਹ ਘੱਟੋ ਘੱਟ 15-20 ਦਿਨ ਹੋ ਗਏ, ਬਾਰਿਸ਼ ਤੋਂ ਪਹਿਲੇ ਤਾਂ ਇਹ ਸਮੱਸਿਆ ਆ ਰਹੀ ਹੈ।
ਕਿੰਨੀ ਕੁ ਦੇਰ ਤੋਂ ਆ ਜਿਹੜੀ ਪ੍ਰੋਬਲਮ ਆ ਰਹੀ?
ਪਹਿਲੇ ਬਾਰਿਸ਼ ਆਉਂਦੀ ਸੀ ਪਰ ਪਾਣੀ ਥੋੜੀ ਦੇਰ ਬਾਅਦ ਨਿਕਲ ਜਾਂਦਾ ਸੀ, ਪਰ ਹੁਣ ਤੇ ਬਾਰਿਸ਼ ਤੋਂ ਬਗੈਰ ਵੀ ਪਾਣੀ ਗਲੀ ਭਰੀ ਰਹਿੰਦੀ ਹੈ ਸਾਰਾ ਦਿਨ। ਇੰਨਾ ਮੱਛਰ ਹੋਇਆ ਪਿਆ, ਬਾਹਰ ਵੀ ਨਿਕਲਿਆ ਜਾ ਸਕਦਾ, ਅੰਦਰ ਹੀ ਰਹਿੰਦੇ ਆ, ਕਿਤੇ ਪਾਸੇ ਪਾਣੀ ਜਾ ਨਹੀਂ ਰਿਹਾ ਹੈਗਾ। ਬਹੁਤ ਬੁਰਾ ਹਾਲ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਕਿ ਜਲਦ ਤੋਂ ਜਲਦ ਸਾਫ਼ ਕੀਤਾ ਜਾਵੇ, ਕੋਈ ਕਮੇਟੀ ਦਾ ਕੋਈ ਬੰਦਾ ਪ੍ਰੋਪਰ ਲਗਾਇਆ ਜਾਵੇ ਜਿਹੜਾ ਡੇਲੀ ਇੱਥੇ ਸਫਾਈ ਕੀਤੀ ਜਾਵੇ, ਨਾਲੀਆਂ 'ਚ ਕੂੜਾ ਕੱਢੇ। ਕੋਈ ਘਾਹ ਪੱਟਣ ਵਾਲਾ ਨਹੀਂ ਆਂਦਾ, ਕੋਈ ਸਫਾਈ ਕਰਨ ਵਾਲਾ ਨਹੀਂ ਆਂਦਾ, ਕੋਈ ਝਾੜੂ ਮਾਰਨ ਵਾਲਾ ਨਹੀਂ ਆਂਦਾ, ਕੋਈ ਨਹੀਂ ਆਂਦਾ ਹੈਗਾ ਇੱਥੇ। ਸਾਨੂੰ ਇਹ ਸੁਣਵਾਈ ਹੈ ਕਿ ਇੱਥੇ ਸਫਾਈ ਕੀਤੀ ਜਾਵੇ ਵਧੀਆ।
ਉਹ ਸੀਵਰੇਜ ਸਿਸਟਮ ਬੰਦ ਹੋ ਗਿਆ ਸੀਗਾ ਜੀ। ਲੋਕਾਂ ਵੱਲੋਂ ਵੀ ਲਿਫਾਫੇ ਵਗੈਰਾ ਪਲਾਸਟਿਕ ਦੇ ਜਾਂ ਬੋਤਲਾਂ ਵਗੈਰਾ ਉਹ ਰੋਕ ਨਹੀਂ ਰਹੇ, ਸਿੱਟੀ ਜਾ ਰਹੇ ਨੇ, ਉਹਦੇ ਕਰਕੇ ਬੰਦ ਆ ਸੀਵਰੇਜ। ਤੇ ਬੰਦੇ ਲੱਗੇ ਹੋਏ ਨੇ ਲਗਾਤਾਰ। ਮਾਛੀਵਾੜ ਤੋਂ ਵੀ ਮਸ਼ੀਨ, ਜੈਟਿੰਗ ਮਸ਼ੀਨ ਮੰਗਾਈ ਆ ਤੇ ਜਲਦੀ ਉਹਨੂੰ ਅੱਜ ਸ਼ਾਮ ਤੱਕ ਮੇਰੇ ਹਿਸਾਬ ਨਾਲ ਹੋ ਜਾਊਗਾ ਜੀ।
ਤੇ ਹੱਲ ਹੋ ਜਾਊਗਾ?
ਅੱਜ ਪੱਕਾ ਹੋ ਜਾਣਾ ਹੱਲ।
ਤੇ ਸ਼ਹਿਰ ਦੀ ਗੱਲ ਕਰੀਏ ਸਾਫ਼ ਸਫਾਈ ਤੇ ਹੋਰ ਵੀ ਕੋਈ ਇਹਦੇ ਵਿੱਚ ਤੁਸੀਂ ਕਰ ਰਹੇ ਹੋ ਪ੍ਰੋਗਰਾਮ ਕੋਈ, ਜਿਹੜੇ ਪਾਣੀ ਵਗੈਰਾ ਰੁਕਿਆ ਹੋਇਆ?
ਬਾਕੀ ਅਸੀਂ ਸੁਪਰ ਸੈਕਸ਼ਨ ਮਸ਼ੀਨ ਕੱਲ੍ਹ ਉਹਦੇ ਬੁਲਾਏ ਸੀ, ਸੁਪਰ ਸੈਕਸ਼ਨ ਮਸ਼ੀਨ ਵਾਲੇ ਕੰਪਨੀ ਵਾਲੇ ਬੰਦੇ ਸ਼ਹਿਰ ਦੇ ਮੌਕੇ ਦਿਖਾਏ ਨੇ। ਜਿੰਨੀਆਂ ਮੇਨ ਹੈਗੀਆਂ ਪਾਈਪਲਾਈਨਾਂ ਸਾਰੀਆਂ ਖਾਲੀ ਕਰਾਵਾਂਗੇ ਜਲਦੀ ਤੋਂ ਜਲਦੀ।
ਢੱਕੀਆਂ ਵਾਲਾ ਟੋਭੇ ਦਾ ਵੀ ਕਾਫੀ ਲੰਮੇ ਸਮੇਂ ਤੋਂ ਬੰਦ ਹੈ ਜੀ।
ਉਹ ਵੀ ਲੱਗੇ ਨੇ ਲਗਾਤਾਰ, ਸਾਡੇ 15-20 ਦਿਨ ਤੋਂ ਬੰਦੇ ਲੱਗੇ ਹੋਏ ਨੇ। ਪੁਰਾਣੀ ਲਾਈਨ ਆ, ਉਹਨੂੰ ਖੋਲ੍ਹਣ ਲਈ ਟਾਈਮ ਲੱਗਣਾ ਹਜੇ। ਤੇ ਬਾਕੀ ਅਸੀਂ ਜੈਟਿੰਗ ਮਸ਼ੀਨ ਅੱਜ ਵੀ ਮਾਛੀਵਾੜੇ ਤੋਂ ਆਈ ਆ ਤੇ ਕੰਮ ਚੱਲ ਰਿਹਾ।
ਇਸ ਸੰਬੰਧ ਵਿੱਚ ਜਦੋਂ ਸੈਨੇਟਰੀ ਅਫਸਰ ਸੁਖਦੇਵ ਬਿੱਟੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸੀਵਰੇਜ ਬਲਾਕ ਹੋ ਚੁੱਕਿਆ ਸੀ, ਜਿਸ ਨੂੰ ਖੁਲਵਾਉਣ ਦੇ ਲਈ ਮਸ਼ੀਨਾਂ ਦਾ ਪ੍ਰਬੰਧ ਕੀਤਾ ਗਿਆ, ਜੋ ਕਿ ਮਾਛੀਵਾੜਾ ਸਾਹਿਬ ਤੋਂ ਮੰਗਵਾਈਆਂ ਗਈਆਂ ਨੇ। ਉਹਨਾਂ ਕਿਹਾ ਕਿ ਇਸ ਮਸਲੇ ਦਾ ਹੱਲ ਜਲਦ ਕਰਕੇ ਇਸ ਗਲੀ ਨੂੰ ਜਲਦੀ ਹੀ ਸਾਫ਼ ਕਰ ਦਿੱਤਾ ਜਾਵੇਗਾ। Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।